ਬਹੁਤ ਪੰਜਾਬ ਨੇ ਜਿਹੜੇ ਨੂੰ ਝੱਲਿਆ, ਉਹ ਸੀ ਕਾਲੇ ਕੱਛਿਆਂ ਵਾਲਿਆਂ ਦਾ। ਉਹ ਕਹਿੰਦਾ ਜੀ ਉਹਨਾਂ ਨੇ ਵਰਦੀਆਂ ਪਾਈਆਂ ਹੋਈਆਂ ਸੀ ਵੀ ਇਹ ਤਾਂ ਪੁਲਿਸ ਵਾਲੇ ਹੀ ਕਰਾਉਂਦੇ ਆ ਜੀ। ਤੇ ਹੌਲਦਾਰ ਸੀ, ਉਹ ਕਿਸੇ ਘਰ 'ਚ ਜਾਂਦਾ ਸੀ, ਪਰ ਉੱਥੇ ਫੜ ਲਿਆ ਕਿਤੇ ਠਿੱਕਰੀ ਪਹਿਰੇ ਵਾਲਿਆਂ ਨੇ, ਉਹ ਕਾਲੇ ਕੱਛਿਆਂ ਵਾਲਾ ਬਣ ਗਿਆ। ਪਬਲਿਕ ਨੇ ਟਰੈਕਟਰ ਮਗਰ ਪਾ ਕੇ ਘੜੀਸ ਕੇ ਡੀਸੀ ਸਾਹਿਬ ਦੇ ਤੇ ਐਸਐਸਪੀ ਸਾਹਿਬ ਦੇ ਦਫ਼ਤਰ ਲਿਆਂਦਾ ਤੇ ਉਹਦੀ ਲਾਸ਼ ਟੰਗ ਕੇ ਰੱਖੀ ਵੀ ਇਹ ਕਾਲੇ ਕੱਛਿਆਂ ਵਾਲਾ ਹੈ। ਇੱਕ ਸੂਰਜਮੁਖੀ ਨੂੰ ਘੇਰਾ ਪਾਇਆ ਹੋਇਆ ਤੇ ਆਲੇ ਦੁਆਲੇ ਟਰੈਕਟਰ ਖੜੇ। ਮੈਂ ਨਾ ਜੀ ਸਾਡੇ ਵੀਹ ਪੁਲਿਸ ਮੁਲਾਜ਼ਮ ਲੈ ਲਏ, ਵੀਹ ਮੈਂ ਉਹਨਾਂ ਦੇ ਬੰਦੇ ਲੈ ਲਏ। ਮੈਂ ਕਿਹਾ ਵੀ ਇੱਕ ਦੂਜੇ ਦੀ ਤਲਾਸ਼ੀ ਕਰ ਲਓ ਪਹਿਲਾਂ। ਚਾਲੀ ਪੰਜਾਹ ਬੰਦੇ ਲੈ ਕੇ ਆਏ ਇੱਕ ਬੰਦੇ ਨੂੰ, ਉਹਦਾ ਸਿਰ ਪਾੜਿਆ ਹੋਇਆ। ਕਹਿੰਦੀ ਇਹ ਫੜੋ, ਥਾਣੇ ਦੇਣ ਆਈਆਂ, ਕਾਲੇ ਕੱਛਿਆਂ ਵਾਲਾ। ਉਹਦਾ ਸਿਰ ਪਾੜਿਆ। ਮੈਂ ਕਿਹਾ ਇਹਨੂੰ ਤਾਂ ਵੀ ਅੱਧਾ ਘੰਟਾ ਨਹੀਂ ਕੱਟਣਾ ਤੇ ਮੁੜ ਕੇ ਕਹਿਣਗੇ ਪੁਲਿਸ ਵਾਲਿਆਂ ਨੇ ਬੰਦਾ ਮਾਰਤਾ। ਇੱਕ ਨਾ ਜੀ ਟ੍ਰੈਂਡ ਆਫ ਕ੍ਰਾਈਮ ਹੁੰਦਾ, ਜਦੋਂ ਕਿਤੇ ਜਿਵੇਂ ਹੁਣ ਆ ਗੈਂਗਸਟਰਾਂ ਦੇ ਫਿਰੌਤੀ ਮੰਗਣ ਵਾਲਾ ਹੋ ਗਿਆ, ਹੁਣ ਵਿੱਚ ਦੀ ਕਈ ਆਪਦੇ ਵੀ ਛੱਡ ਜਾਂਦੇ, ਫੋਨ ਕਰ ਦਿੰਦੇ ਫਿਰੌਤੀ ਮੰਗਣ ਵਾਲੇ ਉਹਨਾਂ, ਹਨਾ, ਇਸ ਤਰ੍ਹਾਂ ਦੇ ਵੀ ਹੁੰਦਾ। ਇੱਕ ਬਹੁਤ ਪੰਜਾਬ ਨੇ ਜਿਹੜੇ ਨੂੰ ਝੱਲਿਆ, ਉਹ ਸੀ ਕਾਲੇ ਕੱਛਿਆਂ ਵਾਲਿਆਂ ਦਾ ਕ੍ਰਾਈਮ। ਮੈਂ ਜਦੋਂ ਫਸਟ ਟਾਈਮ ਐਸਐਚਓ ਲੱਗਿਆ, ਪਹਿਲਾ ਕ੍ਰਾਈਮ ਸੀ ਜਿਹੜਾ ਮੇਰੇ ਨਾਲ ਕਾਲੇ ਕੱਛਿਆਂ ਵਾਲਿਆਂ ਨਾਲ ਵਾਹ ਪਿਆ। ਮੈਂ ਘੱਗੇ ਸੀ ਐਸਐਚਓ ਤੇ ਪਿੰਡ ਧੂੜ ਬੁਰੜ ਬੁਰੜ ਪਿੰਡ ਸੀ, ਉੱਥੇ ਆਏ ਕਾਲੇ ਕੱਛਿਆਂ ਵਾਲੇ, ਉਹਨਾਂ ਨੇ ਲੁੱਟ ਲੱਟ ਲਿਆ ਤੇ ਚਲੇ ਗਏ। ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਉੱਥੇ ਪਬਲਿਕ ਇਕੱਠੀ ਹੋਈ। ਉਹਨਾਂ ਚੋਂ ਇੱਕ ਨੇ ਦੱਸਿਆ ਜੀ ਉਹਦੇ ਨਾ ਖਾਕੀ ਕੱਪੜੇ ਪਾਏ ਹੋਏ ਸੀ। ਇੱਕ ਉੱਥੇ ਡਿਸਮਿਸਡ ਪੁਲਿਸ ਮੁਲਾਜ਼ਮ ਸੀ, ਉਹ ਕਹਿੰਦਾ ਜੀ ਉਹਨਾਂ ਨੇ ਵਰਦੀਆਂ ਪਾਈਆਂ ਹੋਈਆਂ ਸੀ। ਉਹ ਜਿਹਦੇ ਨਾਲ ਸਾਡੀ ਸਾਖ ਜਾਂ ਪੁਲਿਸ ਦੀ ਸਾਖ ਹੀ ਦਾਅ ਤੇ ਲੱਗ ਗਈ। ਹੋਰ ਇਸ ਤਰ੍ਹਾਂ ਕਰਦਿਆਂ ਕਰਦਿਆਂ ਸੁੱਕ ਬਗਾਹਟ ਜੀ ਹੋਣ ਲੱਗ ਪਈ ਵੀ ਇਹ ਤਾਂ ਪੁਲਿਸ ਵਾਲੇ ਹੀ ਕਰਾਉਂਦੇ ਆ ਜੀ, ਫਲਾਨਾ ਕਰਾਉਂਦੇ ਤੇ ਧਮਕਾ ਕਰਾਉਂਦੇ, ਹਨਾ। ਇਹ ਆਮ ਹੋ ਜਾਂਦਾ। ਮਤਲਬ ਜੇ ਤੁਸੀਂ ਗੱਲ ਇੱਕ ਪਬਲਿਕ ਦੇ ਮੂੰਹ 'ਚ ਪਾ ਦਿਓ, ਉਸੇ ਤਰ੍ਹਾਂ ਦਾ ਹੀ ਚੱਲ ਪੈਂਦਾ। ਉਹਨੂੰ ਅਸੀਂ ਦੋ ਦਿਨਾਂ 'ਚ ਫੜੇ। ਹੋਇਆ ਕੀ ਵੀ ਉਹ ਟਰੱਕ ਤੇ ਆਏ ਸੀ ਬੰਦੇ, ਟਰੱਕ ਤੇ ਆ ਕੇ ਇਹ ਵਾਰਦਾਤ ਤਾਂ ਕਰ ਗਏ ਇੱਥੇ, ਟਰੱਕ ਇਹਨਾਂ ਦਾ ਪੰਜ ਕਿਲੋਮੀਟਰ ਪਿੱਛੇ ਖੜਾ ਸੀ। ਅਸੀਂ ਪਾਰਟੀਆਂ ਭੇਜੀਆਂ ਜਦੋਂ ਵੀ ਆਲੇ ਦੁਆਲੇ ਸਰਚ ਕਰਨਾ, ਤਾਂ ਜਿੰਨੇ ਢਾਬੇ ਸੀ ਉਹਨਾਂ ਤੇ ਟਰੱਕ ਖੜੇ ਸੀ, ਉੱਥੇ ਭੇਜੀਆਂ ਸੀ। ਉੱਥੇ ਸਾਡਾ ਇੱਕ ਏਐਸਆਈ ਜਸਮੇਲ ਸਿੰਘ ਹੁੰਦਾ ਸੀ ਮੇਰੇ ਕੋਲ, ਬੜਾ ਸੁਲਝਿਆ ਹੋਇਆ ਮੁੰਡਾ ਸੀ। ਉਹਨੇ ਉੱਥੇ ਖੜਿਆਂ ਦੀ ਤਲਾਸ਼ੀ ਕਰਨ ਪਈ, ਉਹਦੇ ਵਿੱਚ ਇੱਕ ਖਾਕੀ ਕੁੜਤਾ ਪਜਾਮਾ ਮਿਲ ਗਿਆ। ਤਾਂ ਉਹ ਕੁੜਤੇ ਪਜਾਮੇ ਜਦੋਂ ਪੁੱਛਿਆ ਕਿ ਕਿੱਥੋਂ ਆਏ ਆ, ਬਰੇਲੀ ਤੋਂ ਆਏ ਸੀ ਉਹ। ਉਹ ਬੰਦੇ ਉਹਦੇ ਚੋਂ ਸਾਨੂੰ ਦੋ ਤਿੰਨ ਮਿਲ ਗਏ ਡਰਾਈਵਰ ਤੇ ਉਹਦੇ ਚੋਂ। ਉਹਨੂੰ ਜਦੋਂ ਪੁੱਛਗਿੱਛ ਕੀਤੀ, ਉਹਨੇ ਦੱਸਤੀ ਸਾਰੀ ਗੱਲ। ਜਿਹੜੇ ਬੰਦੇ ਵਾਰਦਾਤ ਕਰਕੇ ਗਏ ਸੀ, ਇਹ ਅਜੇ ਉੱਥੇ ਨਹੀਂ ਪਹੁੰਚੇ ਸੀ। ਇਹਨਾਂ ਨੂੰ ਜਦੋਂ ਪਿੱਛੋਂ ਪਤਾ ਲੱਗ ਗਿਆ ਵੀ ਪੁਲਿਸ ਖੜੀ ਸੀ, ਪੁੱਛਗਿੱਛ ਕਰ ਰਹੀ ਸੀ, ਇਹ ਟਲ ਗਏ। ਉਹ ਤੋਂ ਬਾਅਦ ਉਹਨਾਂ ਤੋਂ ਅਸੀਂ ਚੱਲ ਕੇ ਅਸੀਂ ਅੱਗੇ ਗਏ ਤਾਂ ਕਾਫੀ ਵਾਰਦਾਤਾਂ ਟਰੇਸ ਹੋ ਗਈਆਂ। ਸਾਡੇ ਨਾਲ ਹਰਿਆਣੇ ਦੀ ਪੁਲਿਸ ਵੀ ਸੀ, ਸੰਗਰੂਰ ਦੀ ਵੀ ਸੀ, ਤੇ ਕਾਫੀ ਉੱਥੋਂ ਬਰੇਲੀ ਦੇ ਜਿਹੜੇ ਸਲਮ ਏਰੀਏ 'ਚ ਰਹਿੰਦੇ ਸੀ ਉਹਨਾਂ ਨੂੰ ਲਿਆਂਦੇ, ਚਾਲੀ ਪੰਜਾਹ ਬੰਦੇ ਲਿਆਂਦੇ, ਕਈ ਵਾਰਦਾਤਾਂ ਟਰੇਸ ਆਊਟ ਹੋ ਗਈਆਂ। ਮਤਲਬ ਇਹ ਸੀਗਾ ਜਿਵੇਂ ਖੰਭ ਸੀ, ਖੰਭ ਨੂੰ ਡਾਰ ਬਣਾਈ, ਉਹ ਖਾਕੀ ਕੁੜਤੇ ਪਜਾਮੇ ਤੋਂ ਤੇ ਪੁਲਿਸ ਮੁਲਾਜ਼ਮ ਤੇ ਪੁਲਿਸ ਸੀ ਜੀ, ਪੰਜਾਬ ਪੁਲਿਸ ਸੀ, ਇਸ ਤਰ੍ਹਾਂ ਦਾ ਹੋਇਆ ਕੁਝ ਬਣ ਗਿਆ। ਕਾਲੇ ਕੱਛੇ ਵਾਲਾ ਜੋ ਕ੍ਰਾਈਮ ਹੋਇਆ ਉਹ ਤਾਂ ਹੋਇਆ ਹੀ ਹੋਇਆ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਵੀ ਬਹੁਤ ਮਾੜਾ ਹੋਇਆ। ਇਹ ਆਉਂਦੇ ਸੀ, ਇਹ ਜ਼ਿਆਦਾਤਰ ਇਹਦੇ ਤੇ ਲੁਧਿਆਣਾ ਪੁਲਿਸ ਨੇ, ਪਟਿਆਲਾ ਪੁਲਿਸ ਨੇ ਬਹੁਤ ਕੰਮ ਕੀਤਾ ਤੇ ਇਹਨਾਂ ਨੂੰ ਸਾਰੇ ਗੈਂਗਸ ਨੂੰ ਟਰੇਸ ਆਊਟ ਕੀਤਾ ਤੇ ਬੜਾ ਵਧੀਆ ਕੀਤਾ। ਉਹਨਾਂ 'ਚ ਦੋ ਤਿੰਨ ਚੀਜ਼ਾਂ ਇਹ ਆਈਆਂ ਵੀ ਕਾਲੇ ਕੱਛੇ ਵਾਲਿਆਂ ਦੀ ਆੜ 'ਚ ਲੋਕਾਂ ਨੇ ਨਿੱਜੀ ਰੰਜਿਸ਼ਾਂ ਬਹੁਤ ਕੱਢੀਆਂ। ਇੱਕ ਘਟਨਾ ਹੋਈ ਜਦੋਂ ਇਹਨਾਂ ਦਾ ਆਮ ਤੌਰ ਤੇ ਟਰੈਕ ਹੁੰਦਾ ਸੀ, ਜਿਵੇਂ ਇੱਕ ਅੰਬਾਲੇ ਦੇ ਪਿਛਲੇ ਪਾਸੇ ਵਾਰਦਾਤ ਕਰ ਲਈ, ਇੱਕ ਅਹਿਮਦ ਮਤਲਬ ਚਾਲੀ ਪੰਜਾਹ ਕਿਲੋਮੀਟਰ ਦੇ ਛੱਡ ਕੇ ਅੱਗੇ ਵਾਰਦਾਤ ਕਰ ਲੈਂਦੇ, ਥਾਣਾ ਜਾਂ ਜ਼ਿਲ੍ਹਾ ਬਦਲ ਜਾਂਦਾ ਤਾਂ ਪੁਲਿਸ ਵੀ ਉੱਥੇ ਅਵੇਸ ਨਹੀਂ ਹੁੰਦੀ ਸੀ। ਜਦੋਂ ਪਹਿਲੀ ਵਾਰਦਾਤ ਹੁੰਦੀ ਤਾਂ ਉਦੋਂ ਠਿੱਕਰੀ ਪਹਿਰੇ ਲੱਗ ਜਾਂਦੇ। ਮੈਂ ਸਦਰ ਰਾਜਪੁਰੇ ਸੀ ਤੇ ਸਾਡੇ ਠਿੱਕਰੀ ਪਹਿਰੇ ਲਵਾਏ ਹੋਏ ਖਾਨਪੁਰ ਗੰਡਿਆਂ ਪਿੰਡ ਦੇ ਵਿੱਚ ਠਿੱਕਰੀ ਪਹਿਰਾ ਲੱਗਿਆ ਹੋਇਆ। ਅਸੀਂ ਦੋ ਵਜੇ ਜਾ ਕੇ ਪਏ ਆਂ ਤੇ ਸਾਨੂੰ ਫੋਨ ਆ ਗਿਆ, ਕਹਿੰਦੇ ਕਾਲੇ ਕੱਛਿਆਂ ਵਾਲੇ ਆ ਗਏ ਖਾਨਪੁਰ ਗੰਡਿਆਂ 'ਚ। ਅਸੀਂ ਫੇਰ ਸਾਰੀ ਪੁਲਿਸ ਗਈ। ਜਦੋਂ ਗਏ ਤਾਂ ਉੱਥੇ ਇੱਕ ਸੂਰਜਮੁਖੀ ਨੂੰ ਘੇਰਾ ਪਾਇਆ ਹੋਇਆ ਤੇ ਆਲੇ ਦੁਆਲੇ ਟਰੈਕਟਰ ਖੜੇ। ਉਹਨਾਂ ਨੇ, ਮੈਂ ਕਿਹਾ ਵੀ ਕੀ ਹੈ, ਕਹਿੰਦੇ ਇਹਦੇ 'ਚ ਵੜ ਗਏ, ਸੂਰਜਮੁਖੀ ਦੇ ਵਿੱਚ ਵੜ ਗਏ ਬੰਦੇ। ਉਹਦੇ 'ਚ ਹੁਣ ਜਿਹੜੇ ਬੰਦੇ ਚਾਰ ਪੰਜ ਬੰਦੇ ਕਰਨ ਵੀ ਚਲੋ ਹੀ ਟਰੈਕਟਰ ਵਾੜਦੇ ਆ ਵਿੱਚ, ਸੂਰਜਮੁਖੀ ਪੱਕੀ ਪਈ। ਹੁਣ ਆਪਾਂ ਵੀ ਖੇਤੀਬਾੜੀ ਕਰਨ ਵਾਲੇ ਪਰਿਵਾਰ ਨਾਲ ਸੰਬੰਧਿਤ ਆ, ਮੈਨੂੰ ਇਹ ਵੀ ਇਹਦੇ ਤਾਂ ਕਾਲੇ ਕੱਛੇ ਵਾਲੇ ਸਮਝ ਲਓ ਆ ਗਏ ਨਾ, ਜੇ ਸੂਰਜਮੁਖੀ ਮਿੱਧੀ ਗਈ ਵੀ ਇਹ ਤਾਂ ਉੱਜੜ ਗਿਆ, ਤੇ ਇਹਦਾ ਹੱਲ ਕੀ ਕੱਢੀਏ। ਮੈਂ ਨਾ ਉੱਥੇ ਪੁੱਛਦੇ ਪੁਛਾਉਂਦੇ ਨੇ ਜਦੋਂ ਗੱਲ ਕਰਦੇ ਸੀ, ਮੈਨੂੰ ਇੱਕ ਬੰਦੇ ਨੇ ਮੇਰੇ ਕੰਨ 'ਚ ਗੱਲ ਕੀਤੀ, ਕਹਿੰਦਾ ਵੀ ਜਿਹੜਾ ਇਹ ਠੀਕਰੀ ਪਹਿਰੇ ਵਾਲੇ ਬੰਦੇ ਸੀ ਨਾ, ਇਹ ਜਿਹਦੀ ਸੂਰਜਮੁਖੀ ਉਹਦੇ ਵਿਰੋਧੀ ਬੰਦੇ ਆ, ਇਹ ਕਾਲੇ ਕੱਛਿਆਂ ਕੁੱਛਾਂ ਵਾਲੇ ਕੁਛ ਨਹੀਂ, ਇਹ ਤਾਂ ਇਹਦੀ ਸੂਰਜਮੁਖੀ ਨੂੰ ਦਰੜਾਉਣਾ ਚਾਹੁੰਦੇ ਆ। ਮੈਂ ਕਿਹਾ ਕੋਈ ਨਹੀਂ ਚਲੋ ਫਿਰ ਇਹਦੀ ਤਾਂ ਥੋੜੀ ਤਾਂ ਕੁਰਬਾਨੀ ਕਰਨੀ ਪਊ ਇਹਦੀ ਖਾਤਰ। ਮੈਂ ਨਾ ਹੀ ਸਾਡੇ ਵੀਹ ਪੁਲਿਸ ਮੁਲਾਜ਼ਮ ਲੈ ਲਏ, ਵੀਹ ਮੈਂ ਉਹਨਾਂ ਦੇ ਬੰਦੇ ਲੈ ਲਏ। ਮੈਂ ਕਿਹਾ ਵੀ ਇੱਕ ਦੂਜੇ ਦੀ ਤਲਾਸ਼ੀ ਕਰ ਲਓ ਪਹਿਲਾਂ, ਟਾਰਚਾਂ ਲੈ ਲਓ, ਆਪਾਂ ਸਣੇ ਮੇਰੇ ਆਪਾਂ ਸਰਚ ਕਰਾਂਗੇ ਵਿੱਚ ਮੈਨ ਟੂ ਮੈਨ, ਇਕੱਲੇ ਨਾਲ ਬਾਂਹ ਨਾਲ ਬਾਂਹ ਫੜ ਕੇ ਕਰਾਂਗੇ, ਨਾਲੇ ਤਾਂ ਚੰਗੀ ਤਰ੍ਹਾਂ ਸਰਚ ਹੋ ਜੂਗੀ, ਨਾਲੇ ਸੂਰਜਮੁਖੀ ਦਾ ਨੁਕਸਾਨ ਨਹੀਂ ਹੋ। ਉਹ ਬੰਦੇ ਸੱਪਾਂ ਨੂੰ ਮੇਲਣ ਜਿਹੜੇ ਕਹਿੰਦੇ ਸੀ ਵੀ ਸੂਰਜਮੁਖੀ ਦਾ ਵੀ ਨਹੀਂ ਨਹੀਂ ਟਰੈਕਟਰ ਨਾਲ ਠੀਕ ਆ, ਮੈਂ ਨਹੀਂ ਤੁਸੀਂ ਆ ਜਾਓ, ਤੁਸੀਂ ਵੀ ਨਾਲ, ਉਹਨਾਂ ਨੂੰ ਵੀ ਨਾਲ ਲੈ ਲਿਆ। ਅਸੀਂ ਸੂਰਜਮੁਖੀ ਦੀ ਸਰਚ ਕੀਤੀ, ਨਾ ਉਹਦੇ ਵਿੱਚ ਸੀ ਨਾ ਹੋਣੇ ਸੀ। ਇਹ ਤਾਂ ਹੈ ਵੀ ਉਸ ਦਿਨ ਸਾਨੂੰ ਮਤਲਬ ਪੰਜ ਛੇ ਘੰਟੇ ਜਿਹੜੀ ਸੂਰਜਮੁਖੀ ਦੀ ਕੰਡ ਲੜੀ ਉਹ ਤਾਂ ਸਿਰੇ ਸੀ, ਪਰ ਜੱਟ ਦੀ ਉਹ ਚਾਰ ਕਿੱਲੇ ਸੂਰਜਮੁਖੀ ਬਚ ਗਈ।
ਤੁਹਾਡੀ ਸੂਝ ਨਾਲ।
ਹਾਂ ਚਲੋ ਸਾਥ ਸਾਰਿਆਂ ਦਾ, ਜਿਹੜੇ ਬੰਦੇ ਨੇ ਮੈਨੂੰ ਗੱਲ ਦੱਸੀ ਉਹਨੇ ਜਾਂ ਆਪਾਂ ਨੂੰ ਇਹ ਗੱਲ ਮਹਿਸੂਸ ਹੁੰਦੀ ਸੀ ਵੀ ਨਹੀਂ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਤਾਂ ਉਹ ਮੈਂ ਇਹ ਸਮਝਦਾ ਉਸ ਪਾਲਿਸਿੰਗ ਦਾ ਫਾਇਦਾ ਇਹ ਹੁੰਦਾ ਵੀ ਲੋਕ ਤੁਹਾਡੇ ਨਾਲ ਜੁੜੇ ਰਹਿੰਦੇ ਆ। ਜਦੋਂ ਤੁਸੀਂ ਲੋਕਾਂ ਦੀ ਦਿੱਕਤ ਨੂੰ ਜਾਂ ਲੋਕਾਂ ਦੇ ਮੁਸ਼ਕਲਾਂ ਨੂੰ ਸਮਝ ਕੇ ਕੰਮ ਕਰਦੇ ਹੋ ਤਾਂ ਲੋਕ ਜੁੜੇ ਰਹਿੰਦੇ ਆ ਤੇ ਪੁਲਿਸ ਦਾ ਇਮੇਜ ਠੀਕ ਰਹਿੰਦਾ।
ਆਮ ਇਹ ਹੁੰਦਾ ਸੀ ਵੀ ਸ਼ਾਮ ਨੂੰ ਜੇ ਕੋਈ ਕਿਤੇ ਅਣਜਾਣ ਪੈਗ ਪੁਗ ਲਾ ਕੇ ਕਿਸੇ ਪਿੰਡ ਚਲਾ ਗਿਆ, ਉਹਨੂੰ ਸ਼ੱਕ 'ਚ ਹੀ ਕੁੱਟ ਮਾਰਤਾ ਤਾਂ ਮੁੜ ਕੇ ਆਉਂਦੇ ਕਾਲੇ ਕੱਛਿਆਂ ਵਾਲਾ ਜੀ ਚਿੱਟਾ ਵੀ। ਹਾਂ, ਵੀ ਹੁਣ ਮੈਂ ਅਹਿਮਦਗੜ੍ਹ ਸੀ ਤੇ ਸਾਡੇ ਕੋਲੇ ਨੇੜੇ ਹੀ ਇੱਕ ਪਿੰਡ ਮੇਰੇ, ਉਹਦੇ ਮੋਟਰ ਤੇ ਚਾਲੀ ਪੰਜਾਹ ਬੰਦੇ ਲੈ ਕੇ ਆਏ ਇੱਕ ਬੰਦੇ ਨੂੰ, ਨਾਲ ਉਹਦੇ ਸਾਈਕਲ, ਤੇ ਉਹ ਕਹਿੰਦੇ ਜੀ ਇਹਨੇ ਉਹਦਾ ਸਿਰ ਪਾੜਿਆ ਹੋਇਆ। ਕਹਿੰਦੇ ਇਹ ਫੜੋ, ਥਾਣੇ ਦੇਣ ਆਈਆਂ, ਕਾਲੇ ਕੱਛਿਆਂ ਵਾਲਾ। ਉਹਦਾ ਸਿਰ ਪਾੜਿਆ। ਮੈਂ ਕਿਹਾ ਇਹਨੂੰ ਤਾਂ ਵੀ ਅੱਧਾ ਘੰਟਾ ਨਹੀਂ ਕੱਟਣਾ ਤੇ ਮੁੜ ਕੇ ਕਹਿਣਗੇ ਪੁਲਿਸ ਵਾਲਿਆਂ ਨੇ ਬੰਦਾ ਮਾਰਤਾ। ਮੈਂ ਉਹਨਾਂ ਨੂੰ ਸਮਝਾ ਸਮਝੂ ਕੇ ਹਸਪਤਾਲ ਦਾਖਲ ਕਰਾਇਆ। ਹਸਪਤਾਲ ਦਾਖਲ ਕਰਾ ਕੇ ਉਹਦੇ ਮੈਂ ਕਿਹਾ ਵੀ ਪਿੰਡ ਵਾਲੇ ਦੋ ਬੰਦੇ ਆ ਜਾਓ, ਦੋ ਜਾਓ ਪੁਲਿਸ ਮੁਲਾਜ਼ਮ। ਉਹ ਮੁੰਡੇ ਨੂੰ ਜਿਹੜਾ ਉਹਦੇ ਕੋਲੇ ਕਾਗਜ਼ ਕੂਗਜ਼ ਸੀ, ਉਹਦੇ ਤੋਂ ਪਿੱਛੋਂ ਭੇਜਿਆ ਪਤਾ ਕਰਨ ਵੀ ਕਿੱਥੋਂ ਦਾ, ਕੌਣ ਹੈ। ਉਹ ਮਾਈਸਰਖਾਨੇ ਕੋਲ ਦਾ ਸੀ। ਉਹ ਚਾਲੇ ਨਹੀਂ ਚੱਲਦੇ ਹੁੰਦੇ ਸਾਈਕਲ ਤੇ, ਮਾਤਾ ਦੇ ਚਾਲਿਆਂ ਨੂੰ ਜਾਂਦੇ ਆ ਜਾਂ ਕੋਈ ਇਸ ਤਰ੍ਹਾਂ ਜਾਂਦੇ ਆ, ਉਹ ਜਾ ਰਿਹਾ ਸੀ। ਉਹ ਮੋਟਰ ਤੇ ਕਿਤੇ ਜਦੋਂ ਪਾਣੀ ਪੀਣ ਵਾਸਤੇ ਰੁਕਿਆ, ਉੱਥੇ ਸੁੱਤਾ ਪਿਆ ਸੀ ਮੋਟਰ ਵਾਲਾ। ਉਹ ਅੱਬੜ ਵਾਹੇ ਉੱਠਿਆ ਵੀ ਕਿਤੇ ਕੋਈ ਬੰਦਾ ਗਿਆ, ਉਹਨੇ ਚੱਕ ਕੇ ਗੰਡਾਸਾ ਮਾਰਤਾ ਉਹਦੇ ਸਿਰ 'ਚ। ਉਹ ਅੱਬੜ ਵਾਹੇ 'ਚੋਂ ਘਟਨਾ, ਮੁੜ ਕੇ ਉਹ ਕਾਲੇ ਕੱਛਿਆਂ ਵਾਲਾ ਬਣ ਗਿਆ। ਚਲੋ ਐਨੀਵੇ, ਉਹ ਜਦੋਂ ਪਿੰਡ ਵਾਲੇ ਵੀ ਗਏ ਸੀ ਨਾਲ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਗਲਤ ਹੈ ਇਹ ਤਾਂ। ਫਿਰ ਉਹਨਾਂ ਨੂੰ ਸਮਝਾ ਸਮਝੂ ਕੇ ਮਾਈਸਰ ਖਾਨੇ ਵਾਲਿਆਂ ਨੂੰ ਵੀ ਸਮਝਾਇਆ ਵੀ ਭਾਈ ਰਾਤ ਨੂੰ ਉਹ ਨਹੀਂ ਜਾਣਾ ਚਾਹੀਦਾ ਸੀ, ਇਹਨਾਂ ਨੂੰ ਵੀ ਗਲਤੀ ਹੋ ਗਈ। ਉਹਦਾ ਇਲਾਜ ਲੂਜ ਕਰਾਤਾ ਤੇ ਬੰਦਾ ਬਚ ਗਿਆ। ਨਹੀਂ ਉਹ ਕਾਲੇ ਕੱਛਿਆਂ ਵਾਲਾ ਸਾਨੂੰ ਫੜਾ ਕੇ ਤੇ ਸਾਡੇ ਗਲ ਮਰਨ ਨੂੰ ਫਿਰਦੇ ਸੀ। ਅਸਲ 'ਚ ਕੀ ਹੁੰਦਾ ਵੀ ਉਹ ਨਾ ਇਸ ਤਰ੍ਹਾਂ ਦੀ ਘਟਨਾ 'ਚ ਪਤਾ ਪਬਲਿਕ ਨੂੰ ਵੀ ਲੱਗ ਜਾਂਦਾ ਵੀ ਗਲਤ ਹੋ ਗਿਆ। ਉਹ ਫਿਰ ਪ੍ਰੈਸ਼ਰ ਬਿਲਡ ਕਰਦੇ ਆ ਭੀੜ ਦਾ, ਕਰਾਊਡ ਦਾ, ਵੀ ਸਾਡੇ ਤੇ ਨਾ ਆਵੇ, ਵੀ ਆਪਾਂ ਪੁਲਿਸ ਵਾਲਿਆਂ ਨੂੰ ਕਿਹੜਾ ਫੜਾ ਦਿਓ ਤੇ ਆਪੇ ਕਹਿਣ। ਫਿਰ ਉਹ ਵਿੱਚ ਦੀ ਇਹ ਵੀ ਕਹਿੰਦੇ ਵੀ ਦੇਖੋ ਕਾਲੇ ਕੱਛਾਂ ਵਾਲਾ ਫੜਿਆ ਸੀ, ਪੁਲਿਸ ਫੜਦੀ ਨਹੀਂ। ਇੱਕ ਤੁਹਾਡੇ ਯਾਦ ਹੋਣਾ ਹੈ, ਮੋਗੇ ਜ਼ਿਲ੍ਹੇ 'ਚ ਇੱਕ ਹੌਲਦਾਰ ਸੀ। ਉਹ ਕਿਸੇ ਘਰ 'ਚ ਜਾਂਦਾ ਸੀ, ਉੱਥੇ ਜੋ ਵੀ ਕੁਛ ਉਹਦੇ ਜਿਵੇਂ ਸੀ ਗਲਤ ਜਾਂਦਾ ਤਾਂ ਗਲਤ ਸੀ, ਪਰ ਉੱਥੇ ਫੜ ਲਿਆ ਕਿਤੇ ਠਿੱਕਰੀ ਪਹਿਰੇ ਵਾਲਿਆਂ ਨੇ। ਉਹ ਕਾਲੇ ਕੱਛਿਆਂ ਵਾਲਾ ਬਣ ਗਿਆ। ਉਹਨੂੰ ਪਬਲਿਕ ਨੇ ਟਰੈਕਟਰ ਮਗਰ ਪਾ ਕੇ ਘੜੀਸ ਕੇ ਡੀਸੀ ਸਾਹਿਬ ਦੇ ਤੇ ਐਸਐਸਪੀ ਸਾਹਿਬ ਦੇ ਦਫ਼ਤਰ ਲਿਆਂਦਾ ਤੇ ਉਹਦੀ ਲਾਸ਼ ਟੰਗ ਕੇ ਰੱਖੀ ਵੀ ਇਹ ਕਾਲੇ ਕੱਛਿਆਂ ਵਾਲਾ ਸੀ। ਮਤਲਬ ਉਹ ਆੜ ਕਾਲੇ ਕੱਛਿਆਂ ਵਾਲਿਆਂ ਦੀ, ਤੇ ਉਹਦੇ ਚ ਸੀ ਐਕਚੁਅਲੀ ਇਲਿਸਿਟ ਰਿਲੇਸ਼ਨ ਦਾ ਮਸਲਾ ਜਾਂ ਉਹਦੇ ਚ ਕੁਝ ਪੈਸਿਆਂ ਪੂਸਿਆਂ ਦਾ ਸੀਗਾ ਮਸਲਾ, ਉਹਨਾਂ ਦਾ ਹੋਰ ਸੀ। ਤੇ ਉਹਦੇ ਚ ਲਾਸ਼ ਟੰਗ ਕੇ ਰੱਖੀ। ਉਹਦੇ ਚ ਇੱਕ ਐਸਐਸਪੀ ਸਾਹਿਬ ਦਾ ਵੀ ਬਹੁਤ ਵੱਡਾ ਧੱਬਾ ਲੱਗਿਆ ਉਹਨਾਂ ਤੇ, ਬਾਅਦ ਕਾਫੀ ਧੱਬਾ ਲੱਗਿਆ ਵੀ ਇਹ ਹਾਂ ਵੀ ਪ੍ਰੋਟੈਕਟ ਨਹੀਂ ਕਰ ਸਕੇ ਜਾਂ ਲਾਅ ਐਂਡ ਆਰਡਰ ਨਹੀਂ ਰੱਖ ਸਕੇ। ਬਹੁਤ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ ਵੀ ਜਿਹਦੇ ਵਿੱਚ ਨਾ ਕ੍ਰਾਈਮ ਦਾ ਪਾਸਾ ਹੋਰ ਹੁੰਦਾ ਹੈ ਤੇ ਪਬਲਿਕ ਦਾ ਆਪਦੇ ਬਚਾਅ ਖਾਤਰ ਬਣਾ ਦੂਜੇ ਪਾਸੇ ਜਾਂਦੀ ਹੈ।
ਕਾਲੇ ਕੱਛਿਆਂ ਵਾਲਿਆਂ ਦੇ ਵਿੱਚ ਜੇ ਪੁਲਿਸ ਨੇ ਕੀਤਾ, ਹੁਣ ਤੁਸੀਂ ਕਦੇ ਸੁਣਿਆ ਨਹੀਂ ਹੋਣਾ ਵੀ ਕਾਲੇ ਕੱਛਿਆਂ ਵਾਲੇ ਆਉਂਦੇ ਆ। ਇਹ ਚ ਲੁਧਿਆਣਾ ਤੇ ਪਟਿਆਲਾ ਪੁਲਿਸ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ, ਗੈਂਗ ਦੇ ਗੈਂਗ ਫੜੇ ਆ, ਸਜ਼ਾ ਦਿੱਤੇ ਆ। ਇਹ 'ਚ ਜਿਵੇਂ ਸਰਦਾਰ ਗੁਰਪ੍ਰੀਤ ਸਿੰਘ ਤੂਰ ਹੋ ਗਏ, ਇੱਥੇ ਗੁਰਮੀਤ ਸਿੰਘ ਚੌਹਾਨ ਹੋਣਾਂ ਦੀ ਟੀਮ ਹੁੰਦੀ ਸੀ, ਉਹਦੇ ਚ ਅਸੀਂ ਵੀ ਸੀਗੇ, ਤੂਰ ਹੋਣਾਂ ਕੋਲੇ ਜਸਵੰਤ ਸਿੰਘ ਜਸਵਿੰਦਰ ਸਿੰਘ ਮਾਂਗਟ ਹੋਣੀ ਸੀ, ਬੜੇ ਹੋਰ ਵੀ ਬਹੁਤ ਪੁਲਿਸ ਅਫਸਰ ਜਿਨ੍ਹਾਂ ਨੇ ਬਹੁਤ ਆਲਾ ਦਰਜੇ ਦਾ ਕੀਤਾ, ਉਹ ਨਾਂ ਨਹੀਂ ਮੇਰੇ ਕੀਤੇ, ਬਹੁਤ ਵਧੀਆ ਕੰਮ ਕੀਤਾ। ਪੁਲਿਸ ਦੀ ਬਦਕਿਸਮਤੀ ਇੱਕ ਇਹ ਹੈ ਵੀ ਜਿਹੜੀ ਚੀਜ਼ ਮਿਟ ਜੇ ਉਹ ਲੋਕ ਚੇਤੇ ਨਹੀਂ ਰੱਖਦੇ। ਜਿਵੇਂ ਕਾਲੇ ਕੱਛੇ ਵਾਲਾ ਹੋਣਾ, ਕਦੇ ਕੋਈ ਨਹੀਂ ਕਹਿੰਦੀ ਪੁਲਿਸ ਦੀ ਮੁਸਤੈਦੀ ਨਾਲ ਹਟ ਗਏ ਜਾਂ ਉਹਨਾਂ ਲੋਕਾਂ ਤੇ ਇਹੋ ਜਿਹਾ ਪ੍ਰੈਸ਼ਰ ਪਿਆ। ਬਹੁਤ ਇਹੋ ਜਿਹੇ ਕ੍ਰਾਈਮ ਆ ਜਿਹੜੇ ਹਟ ਗਏ, ਘਟ ਗਏ ਜਾਂ ਹਟ ਗਏ। ਡਿੱਗੀ ਤੋੜਨ ਵਾਲੇ ਬਹੁਤ ਘਟ ਗਏ, ਚੇਨ 'ਚ ਸੇਬਾ ਸੱਟ ਕੇ ਜਿਹੜੇ ਲੁੱਟਦੇ ਸੀ ਉਹ ਬਹੁਤ ਘਟ ਗਏ। ਜੇ ਆਪਾਂ ਵਾਕਈ ਸੱਭਿਅਕ ਤੇ ਸੁਲਝਿਆ ਸਮਾਜ ਸਿਰਜਣਾ ਚਾਹੁੰਦੇ ਹਾਂ ਤਾਂ ਸਾਨੂੰ ਸਹੀ ਇਨਫੋਰਮੇਸ਼ਨ ਜਿੰਨੀ ਹੈ ਉਨੀ ਦੱਸਣੀ ਪਏਗੀ, ਉਹਦੇ ਤੇ ਪੁਲਿਸ ਐਕਟ ਕਰੇਗੀ ਤਾਂ ਹੀ ਬਣੇਗਾ। Thank you.
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।